ਚਾਹ ਬਣ ਰਹੀ ਸਾਡੀ ਵੀ, ਸਵੇਰ ਦੀ ਪਹਿਲੀ ਚਾਹ। ਤੇ ਬੂਟੇ ਨੇ ਉੱਠਦਿਆਂ ਵੀਡੀਓ ਕਾਲ ਘਰੇ ਲਾਈ ਹੋਈ ਹੈ। ਕੋਈ ਬੰਦਿਆਂ ਨੂੰ ਕੰਮ ਦਾ ਫਿਕਰ ਹੈ? ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ। ਡੂਢ ਗਲਾਸ ਪਾਣੀ ਏ ਤੇ ਡੂਢ ਹੀ ਦੁੱਧ ਬਣ ਜਾਣਾ ਆ। ਓਨਾ ਜਿਹਾ ਇੱਧਰ ਪਿਆ। ਤੇ ਤਿੰਨ ਜਾਣੀਆਂ ਆ ਅਸੀਂ ਚਾਹ ਪੀਣ ਵਾਲੀਆਂ।
ਵਧੀਆ, ਤੂੰ ਸੁਣਾ ਪੁੱਤ। ਇਹ ਤਾਂ ਪੁੱਤ ਉੱਥੇ ਹੀ ਖੜੇ ਆ, ਲਾਉਣਾ ਕਿੱਥੇ?
ਸਬਜ਼ੀਆਂ, ਭਾਜੀਆਂ। ਉਹ ਨਿਕਲ ਨਾ ਜਾਈਂ ਬਾਹਰ।
ਕਿੱਥੇ ਵਿਖਾਇਆ? ਮੈਂ ਤਾਂ ਵਿਖਾਇਆ ਨਹੀਂ।
ਠੀਕ ਠਾਕ?
7 ਤਰੀਕ ਵਾਲੀਆਂ ਆਪਣੀਆਂ ਗੱਡੀਆਂ।
ਉਹ ਮਿਰਚਾਂ ਕਿੱਧਰ ਗਈਆਂ? ਖੁਰ ਤਾਂ ਨਹੀਂ ਗਈਆਂ? ਮੈਂ ਤਾਂ ਭਰਾਵਾ, ਮੈਂ ਜਾਂ ਰੋਟੀ ਖਾਨੇ ਆ ਤੇ ਵਿੱਚ ਹੈ ਹੀ ਕੁਛ ਨਹੀਂ ਇਹਦੇ।
ਤੇ ਮਿਰਚਾਂ ਰਾਤ ਛੱਡੀਆਂ ਨਹੀਂ, ਸਾਰੀਆਂ ਤਾਂ ਖਾ ਗਏ ਭੈਣ ਚੋ, ਭੁੱਖ ਹੜਤਾਲ ਬਣਾਈ।
ਸਾਰੀਆਂ ਖਾ ਗਏ ਜੇ?
ਸਾਰੀਆਂ ਖਾ ਗਏ ਮਿਰਚਾਂ ਰਾਤ।
ਬੁੜੇ ਮੂੰਹ ਜੇ, ਮੈਂ ਤਾਂ ਭੁੱਖ ਲੱਗੀ, ਮੈਂ ਜਾਂ ਰੋਟੀ ਖਾਨੇ ਆ।
ਭੈਣ ਤੜਕੇ ਤੜਕੇ ਭੁੱਖ ਲੱਗ ਗਈ ਤੈਨੂੰ, ਕਤੂਰੇ ਚੁੰਘਦੇ ਆ।
ਨਹੀਂ, ਪਈਆਂ ਹੋਣਗੀਆਂ ਥੋੜੀਆਂ ਬਲੀਆਂ ਤਾਂ। ਕਿ ਕੋਈ ਨਹੀਂ ਹੈਗੀਆਂ?
ਨਾ, ਸਾਰੀਆਂ ਮਿਰਚਾਂ ਖਾ ਗਏ ਰਾਤ ਯਾਰ, ਆਹ ਇਹਦੇ ਚ ਹੀ ਸੀਗੀਆਂ ਕੜਾਹੀ ਚ।
ਜੋ ਯਾਰ।
ਉਹ ਪਰੇ ਪਈਆਂ।
ਕਿੱਥੇ? ਕਿੱਥੇ ਪਈਆਂ?
ਉਹ ਪਰਲੇ ਬਕਸੇ ਦੇ ਵਿੱਚ।
Thank you. ਮੇਰਾ ਤਾਂ ਹਿੱਸਾ ਪਿਆ ਹੋਇਆ ਇਹਦੇ।
ਖਾਨੇ ਰੋਟੀਆਂ ਪਈਆਂ।
ਨਹੀਂ ਨਹੀਂ, ਮੈਂ ਖਾ ਲਾਂਗਾ। ਤੁਸੀਂ ਮੇਰਾ ਵੀ ਕਰੋ ਘਰੇ ਗੱਲਾਂ। ਕਰੋ, ਕਰੋ ਘਰੇ ਗੱਲਾਂ, ਮੈਂ ਖਾ ਲਾਂਗਾ ਰੋਟੀ ਆਪੇ। ਮੈਨੂੰ ਵੱਲ
ਹੋਰ।
ਰਾਤ ਵਾਲੀਆਂ ਵਧੀਆ ਰੋਟੀਆਂ ਤੇ ਨਾਲ ਭਾਈ ਸਬਜ਼ੀ ਤੇ ਮੈਂ ਚਾਹ ਨਾਲ ਦੋ ਦੋ ਖਾਨੇ ਆ।
ਓ ਹੋ ਹੋ। ਓ ਹੋ ਹੋ ਹੋ। ਹੱਥ ਸੜਤਾ ਰੇ।
ਉਹ ਚ ਪੈਸਾ ਲਾ ਦੀਆਂ ਦਾ ਜ਼ੀਰੋ ਤਲਵੰਡੀ ਦੀਆਂ ਡੀਆਂ ਜੀਆਂ ਕੱਟੀਆਂ। ਕਹਿੰਦੀ ਕਿਵੇਂ? ਕਹਿੰਦੀ ਇਹ ਤਾਂ ਨਹੀਂ ਪ੍ਰੋਫੈਸਰ ਲੱਗਦਾ, ਇਹ ਤਾਂ ਟਰੱਕ ਹੀ ਚਲਾਊਗਾ। ਉਹੀ ਗੱਲ ਆ, ਬੈਠੇ ਹਿੰਮਤ ਨਗਰ ਤਰਪਾਲ ਤੇ।
ਆਟਾ ਲੈ ਆਇਆ? ਮੂੰਹ ਵੇ ਆਟੇ ਨਾਲ ਲਿਬੜਿਆ।
ਜਾਂ ਤਾਂ ਸਬਜ਼ੀ ਨੂੰ ਸਿਰੇ ਹੀ ਤੇ ਜਾਂ ਫਿਰ ਦੋ ਦੋ ਸਵਾਦ ਦੀਆਂ। ਉਹ ਇੱਕ ਵੀਡੀਓ ਬਣਾਉਣ ਲੱਗ ਪੈਂਦਾ ਜਿੱਥੇ ਕਿੱਥੇ।
ਮਟਰ ਪਨੀਰ, ਉਹ ਮਟਰ ਪਨੀਰ ਲਾ ਹਮ ਤੋਂ ਵੇਖ ਲਾ।
ਉਹ ਨਹੀਂ ਘੁਲਦਾ ਹੁੰਦਾ।
ਹੈਂ?
ਇਹ ਮੈਂ ਨਾ ਮੈਂ ਨਾ ਕਿ ਤਲ ਕੇ ਸੁੱਟਦਾ ਹੁੰਦਾ, ਤਲ ਕੇ ਸੁੱਟਦਾ ਹੁੰਦਾ ਵਿੱਚ, ਤਲ ਕੇ ਨਹੀਂ ਘੁਲਦਾ, ਐਂ ਵੀ ਨਹੀਂ ਘੁਲਦਾ ਵੈਸੇ।
ਉਹ ਯਾਰ ਮੇਰੀ ਗੱਲ ਸੁਣ, ਘੁਲਦੇ ਦਾ ਚੱਕਰ ਕੋਈ ਨਹੀਂ।
ਹਾਂ, ਵਿੱਚ ਹੀ ਰਹਿਣਾ।
ਜੇ ਘੁਲ ਗਿਆ ਤਰੀ ਸੰਘਣੀ ਹੋ ਜੂ।
ਹਾਂ।
ਇੱਕ ਕੰਮ ਹੋ ਜੂ, ਜਾਂ ਤਾਂ ਤਰੀ ਸੰਘਣੀ ਹੋ ਜੂਗੀ ਤੇ ਜਾਂ ਮਟਰ ਪਨੀਰ ਖਾ ਲਾਂਗੇ।
ਉਹ ਕੋਈ ਚੱਕਰ।
ਟੈਨਸ਼ਨ ਨਹੀਂ ਲੈਣੀ।
ਬਣੂ ਸਿਰਾ।
ਹਾਂ, ਸਬਜ਼ੀ ਲੂਣ ਮਿਰਚ ਦੀ ਹੁੰਦੀ।
ਬੂਟੇ ਨੂੰ ਬਣਾ ਕੇ ਖਵਾਈ ਆ ਦੋ ਵਾਰੀ ਚੰਗੀ।
ਅੱਛਾ।
ਇਹ ਸਾਡੇ ਪਵਾਰ ਸਾਹਿਬ। ਹਾਂ।
ਮਿਰਚ ਵੀ ਘੱਟ ਏ।
ਬਾਈ ਯਾਰ, ਆਟਾ ਗੁੰਨ ਲਾ। ਉਹ ਬਾਅਦ ਚ ਭਰਾਵਾ ਖਾ ਲਈਂ, ਉਹ ਆਟੇ ਨੂੰ ਹੱਥ ਲਾਏਂਗਾ ਜੂਠੇ ਮਿੱਠੇ।
ਕੋਈ ਗੱਲ ਨਹੀਂ ਆ।
ਅਸੀਂ ਵੀਰੇ ਅੰਮ੍ਰਿਤਧਾਰੀ ਬੰਦੇ ਆ ਯਾਰ।
ਕੋਈ ਗੱਲ ਨਹੀਂ ਵੀਰੇ, ਤੁਸੀਂ ਇੰਜ ਕਰੋ, ਮੁੱਲ ਖਾ ਲਓ ਜਾ ਕੇ।
ਆ ਯਾਰ ਪਿੰਦਰ, ਮੈਨੂੰ ਫੜਾ, ਮੈਂ ਲੂਣ ਮਿਰਚ ਵੇਖਾਂ ਥੋੜ੍ਹੀ, ਪਾਈਂ ਸਬਜ਼ੀ।
ਆ ਵੇ।
ਹਾਂ, ਇਹਨੇ ਵਿੱਚ ਜੂਠੇ ਹੱਥ ਮਾਰਤੇ ਆ।
ਖਾ ਕੇ ਵੇਖ ਤੂੰ।
ਕਮਾਲ ਹੋ ਗਈ ਬੰਦਿਆਂ ਵਾਲੀ ਯਾਰ।
ਪਰ ਇਹ ਨਹੀਂ ਬਣਿਆ।
ਆਹਾ।
ਇੱਕ ਨਾ ਉਹ ਚੀਜ਼ ਬਾਹਲੀ ਆ, ਵੱਡਾ ਭਲਾ।
ਵੱਡਾ ਨਹੀਂ ਯਾਰ, ਪ੍ਰੈਸ਼ਰ ਨਹੀਂ ਪੂਰਾ ਬਣਿਆ ਤੇਰਾ।
ਪ੍ਰੈਸ਼ਰ ਨਹੀਂ ਬਣਿਆ ਕਿ ਕਿੰਨਾ ਚਿਰ ਰਹਿ ਗਿਆ?
ਹਾਂ।
ਕੰਜਰ ਨੂੰ ਪਟਾਕਾ ਨਾ ਮਰਾ ਲਈਏ।
ਉਹ ਨਹੀਂ ਯਾਰ, ਐ ਨਹੀਂ ਪਟਾਕਾ ਵੱਜਦਾਗਾ।
ਇਹ ਜੇ ਵੱਜ ਗਿਆ ਨਾ ਪਟਾਕਾ, ਤੇ ਵੇਖਿਆ ਨਹੀਂ ਫਿਰ ਇਹਦਾ ਜਲਵਾ। ਨਹੀਂ ਨਾ, ਵੱਡਾ ਹੋ ਗਿਆ ਉਹ।
ਨਹੀਂ ਯਾਰ। ਕਿਉਂ? ਮੇਰੀ ਗੱਲ ਸੁਣ, ਇਹ ਨਾ ਉਹਨੇ ਜਿਹਨੂੰ ਪਨੀਰ ਦੀ ਜੱਖ ਨਾ ਵੱਢੀ ਜਾਏ।
ਲੂਣ ਲੱਗ ਗਿਆ ਮੈਨੂੰ।
ਮੈਂ ਆਟਾ ਗੁੰਨਣ ਤੋਂ ਬੈਠਾ।
ਚਲਾ ਦੇ ਹੁਣ, ਅਰਦਾਸ ਹੋਈ ਜਾਂਦੀ ਸੀ।
ਆ ਗਏ? ਤੈਨੂੰ ਪਾਤੇ?
ਆ ਗਏ।
ਪਹਿਲਾਂ ਵੀਡੀਓ ਬਣਾ ਲਈ।
ਬੈਠਾ ਜਾਂ ਦਾਦੂਵਾਲ ਹੁੰਦਾ ਨਾ, ਐ ਚੌਂਕੜਾ ਮਾਰਿਆ।
ਫੜੋ ਯਾਰ ਬਾਈ ਯਾਰ, ਐਂ ਤਾਂ ਹੀ ਕਰਨਾ।
ਆਪਾਂ ਅੱਜ ਸ਼ਾਮ ਦੇ ਵੜੇ ਹੋਏ ਆ ਫੈਕਟਰੀ ਦੇ ਵਿੱਚ। ਉਹੀ ਪਿਛਲੇ ਚੱਕਰ ਜਿਹੜੀ ਫੈਕਟਰੀ 'ਚ ਆਏ ਸੀ। ਤਾਂ ਹੁਣ ਰੋਟੀ ਪਾਣੀ ਲਿਆ ਖਾ ਤੇ ਹੁਣ ਲੱਗੇ ਸੌਣ।